ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਦੀਪਾ ਜੀ ਦਾ ਪ੍ਰਸੰਗ ਸੁਣਾਉਣ ਜਾ ਰਹੀ ਹਾਂ। ਪੰਚਮ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵੇਲੇ ਦੀ ਗੱਲ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਕਰਵਾ ਰਹੇ ਸਨ। ਗਰਮੀਆਂ ਦੇ ਦਿਨ ਸਨ, ਭਾਦਰੋਂ ਦਾ ਮਹੀਨਾ ਸੀ। ਇੱਕ ਰਾਤ ਗਰਮੀ ਬਹੁਤ ਸੀ, ਮੱਛਰ ਵੀ ਬਹੁਤ ਤੰਗ ਕਰ ਰਹੇ ਸਨ। ਸੰਗਤਾਂ ਉਸ ਵੇਲੇ ਆਰਾਮ ਕਰ ਰਹੀਆਂ ਸਨ। ਹਰਿਮੰਦਰ ਸਾਹਿਬ ਜੀ ਦੀ ਸੇਵਾ ਕਰਨ ਵਾਸਤੇ ਦੂਰੋਂ ਦੂਰੋਂ ਸੰਗਤ ਆਈ ਹੋਈ ਸੀ। ਥਾਂ ਥਾਈਂ ਇਸਤਰੀ ਪੁਰਸ਼ ਕਈ ਹੱਥਾਂ ਵਿੱਚ ਪੱਖਾ ਝੱਲ ਕੇ ਆਰਾਮ ਨਾਲ ਆਰਾਮ ਕਰਨ ਦਾ ਯਤਨ ਕਰ ਰਹੇ ਸਨ। ਚਾਦਰ ਦੀ ਬੁੱਕਲ ਮਾਰ ਕੇ ਗੁਰੂ ਸਾਹਿਬ ਜੀ ਰਾਤ ਨੂੰ ਟਹਿਲਣ ਨਿਕਲੇ। ਸੰਗਤ ਵਿੱਚ ਫਿਰਦਿਆਂ ਹੋਇਆਂ ਉਹਨਾਂ ਨੇ ਵੇਖਿਆ ਕਿ ਉਹਨਾਂ ਦਾ ਸੇਵਕ ਭਾਈ ਦੀਪਾ ਪੱਖੇ ਦੀ ਸੇਵਾ ਕਰ ਰਿਹਾ ਸੀ। ਜਿਵੇਂ ਕੋਈ ਸੁੱਤਾ, ਜਿੱਥੇ ਕੋਈ ਸੁੱਤਾ ਜਾਂ ਬੈਠਾ ਹੋਇਆ ਸੀ, ਉੱਥੇ ਜਾ ਕੇ ਉਹ ਪੱਖਾ ਝੱਲਣ ਲੱਗ ਪੈਂਦਾ ਸੀ। ਉਸ ਦੀ ਨਿਸ਼ਕਾਮ ਸੇਵਾ ਵੇਖ ਕੇ ਗੁਰੂ ਸਾਹਿਬ ਬਹੁਤ ਖੁਸ਼ ਹੋਏ, ਪਰ ਉਹ ਚੁੱਪਚਾਪ ਫਿਰਦੇ ਫਿਰਾਂਦੇ ਆਪਣੇ ਨਿੱਜ ਸਥਾਨਾਂ ਤੇ ਚਲੇ ਗਏ। ਸਵੇਰੇ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦਾ ਕੀਰਤਨ ਸ਼ੁਰੂ ਹੋਇਆ। ਸੰਗਤ ਦੀਵਾਨ ਵਿੱਚ ਆ ਬੈਠੀ। ਭਾਈ ਦੀਪਾ ਵੀ ਪੱਖਾ ਲੈ ਕੇ ਹਾਜ਼ਰ ਹੋਇਆ। ਰਾਤ ਸੁੱਤਾ ਨਹੀਂ, ਨਾ ਅੱਕਿਆ ਤੇ ਨਾ ਥੱਕਿਆ। ਹੱਥ ਨਾਲ ਪੱਖਾ ਝੱਲੀ ਗਿਆ ਤੇ ਮਨ ਨਾਲ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰੀ ਗਿਆ। ਦਿਨ ਚੜ੍ਹੇ, ਕੀਰਤਨ ਦਾ ਭੋਗ ਪਿਆ। ਗੁਰੂ ਜੀ ਨੇ ਭਾਈ ਦੀਪੇ ਨੂੰ ਕੋਲ ਸੱਦਿਆ ਤੇ ਕੋਲ ਸੱਦ ਕੇ ਕਿਹਾ, ਸਿੱਖਾ, ਤੂੰ ਧੰਨ ਹੈ, ਮੈਂ ਬਹੁਤ ਖੁਸ਼ ਹਾਂ। ਮਾਲਕ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਨੂੰ ਤੂੰ ਚੰਗੀ ਤਰ੍ਹਾਂ ਸਮਝ ਲਿਆ ਹੈ। ਮੈਂ ਸੁਣਿਆ ਹੈ ਕਿ ਭੁੱਖੇ, ਨੰਗੇ, ਮਾੜੇ, ਬਿਮਾਰ, ਲੋੜਵੰਦ ਲੋਕਾਂ ਦੀ ਤੂੰ ਸੇਵਾ ਕਰਦਾ ਹੈ। ਜ਼ਬਾਨੋਂ ਵਾਹਿਗੁਰੂ ਦਾ ਸਿਮਰਨ ਕਰਦਾ ਹੈ ਤੇ ਹੱਥਾਂ ਪੈਰਾਂ ਨਾਲ ਸੇਵਾ ਕਰਦਾ ਹੈ। ਮੈਂ ਬਹੁਤ ਖੁਸ਼ ਹਾਂ। ਤੇਰਾ ਚੰਗਾ ਜੀਵਨ ਹੋਰ ਸਿੱਖਾਂ ਨੂੰ ਵੀ ਸਿੱਖਿਆ ਦੇਵੇਗਾ। ਇਹ ਦੀਪਕ ਦੀ ਤਰ੍ਹਾਂ ਹੈ ਜੋ ਹਨੇਰੇ ਵਿੱਚ ਚਾਨਣ ਕਰਦਾ ਹੈ। ਗੁਰੂ ਜੀ ਨੇ ਭਾਈ ਦੀਪੇ ਨੂੰ ਅਨੇਕਾਂ ਵਰ ਦਿੱਤੇ। ਭਾਈ ਦੀਪਾ ਸੱਚਮੁੱਚ ਹੀ ਨਿਹਾਲ ਹੋਣ ਦੇ ਯੋਗ ਹੀ ਸੀ। ਉਸ ਨੇ ਇੱਕ ਦਿਨ ਬਚਨ ਸੁਣਿਆ ਕਿ ਪਰਮਾਤਮਾ ਮੂਰਤਾਂ ਵਿੱਚ ਨਹੀਂ, ਸਗੋਂ ਖਲਕਤ ਵਿੱਚ ਵਸਦਾ ਹੈ। ਦੁਖੀ, ਲੋੜਵੰਦ ਤੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਨ ਨਾਲ, ਸੇਵਾ ਕਰਨ ਨਾਲ ਵਾਹਿਗੁਰੂ ਜੀ ਖੁਸ਼ ਹੁੰਦੇ ਹਨ। ਉਸ ਦਿਨ ਤੋਂ ਉਹ ਮਨੁੱਖਾਂ ਦੀ ਸੇਵਾ ਵਿੱਚ ਰੁੱਝ ਗਿਆ ਸੀ। ਭੁੱਖੇ ਨੰਗੇ ਨੂੰ ਰੋਟੀ ਦੇਣਾ, ਕੱਪੜਾ ਦੇਣਾ, ਨੰਗ ਪੈਰੋਂ ਨੰਗੇ ਨੂੰ ਜੁੱਤੀ ਦੇਣਾ, ਇਹ ਉਹਦਾ ਨਿੱਤ ਦਾ ਕੰਮ ਬਣ ਗਿਆ ਸੀ। ਜੇ ਕਦੇ ਸਿਆਲ ਨੂੰ ਦੇਖਦਾ ਕਿ ਕੋਈ ਗਰੀਬ ਬਿਨਾਂ ਰਜਾਈ ਤੋਂ ਰਾਹ ਵਿੱਚ ਸੁੰਗੜ ਕੇ ਪਿਆ ਹੈ, ਤਾਂ ਉਹ ਉਸ ਨੂੰ ਆਪਣੇ ਵਸਤਰ ਦੇ ਦਿੰਦਾ ਤੇ ਉਸ ਦੇ ਕੋਲ ਲੱਕੜਾਂ ਬਾਲ ਕੇ ਅੱਗ ਸੇਕਣ ਲਈ ਉਸ ਨੂੰ ਦੇ ਦਿੰਦਾ।
ਆਪ ਕਿਤੇ ਇੱਧਰ ਉੱਧਰ ਫਿਰ ਕੇ ਗੁਜ਼ਾਰਾ ਕਰ ਲੈਂਦਾ। ਗਰਮੀਆਂ ਨੂੰ ਪਾਣੀ ਤੇ ਪੱਖੇ ਦੀ ਸੇਵਾ ਕਰਦਾ। ਸਿਮਰਨ ਤੇ ਸੇਵਾ ਵਿੱਚ ਰੁੱਝਿਆਂ ਉਸ ਨੂੰ ਨੀਂਦ ਵੀ ਨਹੀਂ ਆਉਂਦੀ। ਉਹ ਗੁਰੂ ਜੀ ਦਾ ਸੱਚਾ ਸੇਵਕ ਸੇਵਕ ਸੀ। ਸੱਚੇ ਸੇਵਕਾਂ ਦਾ ਗੁਰੂ ਘਰ ਵਿੱਚ ਹਮੇਸ਼ਾ ਤੋਂ ਸਤਿਕਾਰ ਹੁੰਦਾ ਰਿਹਾ ਹੈ ਤੇ ਅੱਜ ਵੀ ਹੁੰਦਾ ਹੈ, ਤੇ ਦਰਗਾਹ ਵਿੱਚ ਉਹਨਾਂ ਨੂੰ ਬਹੁਤ ਸਤਿਕਾਰ ਮਿਲਦਾ ਹੈ। ਹਰ ਸਿੱਖ ਨੂੰ ਭਾਈ ਦੀਪਾ ਜੀ ਵਾਂਗ ਸੇਵਾ ਕਰਨੀ ਚਾਹੀਦੀ ਹੈ। ਇਹੋ ਜਿਹੇ ਗੁਰਸਿੱਖਾਂ ਦਾ ਜੀਵਨ ਚਾਨਣ ਮੁਨਾਰਾ ਹੁੰਦਾ ਹੈ, ਸਭ ਨੂੰ ਸੇਧ ਦਿੰਦਾ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।